ਹੋਈ ਬ੍ਰਹਮ। ਅਰਦਾਸ ਸਮੇਂ ਭਗਵਾਨ ਜੀ, ਹਮ ਹੈ ਖੜੇ ਦੁਆਰ, ਹਾਥ ਦੇ ਕਰ ਰਾਖਨਾ ਬੇਨਤੀ ਬਾਰੰਬਾਰ। ਮਨ ਕੀ ਮਾਲਾ ਚਲਤੀ ਜਾਏ, ਸਵਾਸ ਸਵਾਸ ਪਰ ਨਾਥ, ਵਿਸ਼ੇ ਵਿਕਾਰੋਂ ਸੇ ਪ੍ਰਭੂ ਜੀ ਰਖਣਾ ਦੇ ਕਰ ਹਾਥ। ਐਸੇ ਪੁਰਸ਼ ਮਿਲਤੇ ਰਹੇ, ਸਿਮਰਨ ਹੋ ਤੇਰਾ ਨਾਮ, ਮਨ ਬਾਣੀ ਔਰ ਕਰਮ ਸੇ ਕਰੇ ਸਦਾ ਸ਼ੁਭ ਕਾਮ। ਸਗਲ ਜਗਤ ਕੇ ਪ੍ਰਭੂ ਜੀ ਦੀਜੋ ਹਮੇ ਵਰਦਾਨ, ਸ਼ਾਂਤੀ ਔਰ ਸੰਤੋਸ਼ ਦਾ ਬਖਸ਼ੋ ਬ੍ਰਹਮ ਗਿਆਨ। ਸਾਧੂ ਸੰਗਤ ਹੋਤੀ ਰਹੇ, ਕਾਇਆ ਸ਼ੁੱਧ ਹੋ ਜਾਏ, ਭੂਲੇ ਨਾ ਬਾਣੀ ਤੇਰੀ ਸਿਮਰਤ ਐਸੀ ਆਏ। ਥਾਲੀ ਲੈ ਕਰ ਹਾਥ ਕੀ, ਬੀਚ ਮੈਂ ਬੰਦਨਾ ਧੂਪ, ਪ੍ਰਸਾਦ ਤੇਰਾ ਗੁਣਗਾਨ ਹੈ, ਸੰਗਤ ਤੁਮਰਾ ਰੂਪ। ਪ੍ਰਭੂ ਵਾਲਮੀਕ ਸਤਨਾਮ ਕੋ ਜੋ ਸਿਮਰੇ ਮਨ ਲਾਏ, ਸੱਚੇ ਨਾਮ ਵਿਮਾਨ ਪਰ ਚੜ ਬ੍ਰਹਮ ਸਮਾਏ। ਪੜ੍ਹੇ ਸੁਨੇ ਜੋ ਮਹਾਰਮਾਇਣ ਦੇ ਕਰ ਪੂਰਾ ਧਿਆਨ, ਉਨ ਪਰ ਦਾਤਾ ਵਾਲਮੀਕ ਜੀ ਹੋਤੇ ਹੈ ਦਇਆਵਾਨ। ਕਹੇ ਸੰਗਤ ਭਗਵਾਨ ਜੀ ਦੀਜੋ ਗਿਆਨ ਪ੍ਰਕਾਸ਼, ਜੀਵਨ ਮੁਕਤੀ ਕੇ ਲਿਏ ਹਮ ਕਰਤੇ ਹੈਂ ਅਰਦਾਸ। ਜੀਵਨ ਮੁਕਤੀ ਕੇ ਲਿਏ ਹਮ ਕਰਤੇ ਹੈਂ ਅਰਦਾਸ। ਸ਼੍ਰੀ ਸਤਿਗੁਰੂ ਅਰਦਾਸ ਹਮਾਰੀ, ਸਨਮੁਖ ਜੋ ਭੇਟ ਹਮਾਰੀ। ਮਾਤ ਪਿਤਾ ਸਭ ਤੁਮ ਰਖਵਾਰੇ, ਹਮ ਬਾਰਕ ਸਭ ਦੀਨ ਤੁਮਾਰੇ। ਪ੍ਰਾਨ ਪਿੰਡ ਸਭ ਤੁਮਰੇ ਹਾਥ, ਸ਼ਰਨਾਗਤ ਪਤ ਰਖੋ ਨਾਥ। ਸਗਲ ਸਮਗਰੀ ਤੁਮਰੇ ਆਗੇ ਹੈ ਪ੍ਰਭੂ ਜੀ, ਤੁਮਰੀ ਰਸਨਾ ਲਾਗੇ, ਰਸਨਾ ਕੋ ਸੀਤਲ ਪ੍ਰਸਾਦ, ਹਰੋ ਸ਼ਸ਼ ਕੇ ਕੋਟ ਅਪਰਾਧ। ਸਭ ਗੁਰੂ ਮੈਂ ਆਦਿ ਕਹਾਏ, ਤੀਨ ਲੋਕ ਮਿਲ ਮੰਗਲ ਗਾਏ। ਚਾਰ ਵਰਨ ਮੈਂ ਕਰ ਕਰ ਪੂਜਾ, ਪ੍ਰਭੂ ਵਾਲਮੀਕ ਬਿਨ ਦੇਵ ਨ ਦੂਜਾ। ਸੰਤ ਭਗਤ ਕੇ ਕਾਜ ਸਵਾਰੇ, ਸਾਧ ਸੰਗਤ ਅਰਦਾਸ ਉਚਾਰੇ। ਕਰ ਕਿਰਪਾ ਵਰ ਦੀਜੋ ਸੁਆਮੀ, ਵਾਲਮੀਕ ਪਰਮ ਅੰਤਰਜਾਮੀ। ਹੇ ਪ੍ਰਕਾਸ਼ ਮੈਂ ਦੇਵ, ਸਰਵ ਜਗਤ ਕੋ ਪੈਦਾ ਕਰਨੇ ਵਾਲੇ ਪਰਮ ਪਿਤਾ ਜੀ, ਹੇ ਦੀਨਾ ਬੰਧੂ ਕਰੁਣਾ ਸਿੰਧੂ ਅਨੰਤ ਸਰੂਪ, ਆਪ ਏਕ ਅਖੰਡ ਹੋ, ਸਰਵ ਵਿਆਪਕ ਨਿਰਵਿਕਾਰ ਹੋ, ਆਪਕੀ ਮਹਿਮਾ ਤੇ ਰਚਨਾ ਅਪਰੰਪਾਰ ਹੈ, ਕੋਈ ਪਾਰ ਨਹੀਂ ਪਾ ਸਕਤਾ। ਹੇ ਪ੍ਰਭੂ, ਆਪ ਹਮਾਰੇ ਹਿਰਦੇ में ਰਹਿ ਕਰ ਵੀ ਮਨ ਔਰ ਬੁੱਧੀ ਸੇ ਗੋਚਰ ਹੋ, ਆਪ ਮਹਾਮੰਗਲਕਾਰੀ ਤਥਾ ਪਰਉਪਕਾਰੀ ਹੋ, ਪ੍ਰਾਣਨ ਕੇ ਵੀ ਪ੍ਰਾਨ, ਜੀਵਨ ਕੇ ਪਰਮ ਜੀਵਨ ਹੋ, ਸਤਿ ਅਖੰਡ ਸਰੂਪ ਪਰਮ।